ਦਰਸ਼ਨ ਕਰੋ ਜੀ ਗੁਰਦੁਆਰਾ ਪੰਜਾ ਸਾਹਿਬ ਦੀ ਪੁਰਾਤਨ ਵੀਡੀਓ ਸੰਨ ਉੱਨੀ ਸੌ ਇਕਹੱਤਰ ਦੀ। ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿ ਕਿੰਨੇ ਗੁਰਸਿੱਖ ਵੀਰ ਇਸ ਜਗ੍ਹਾ 'ਤੇ ਮੌਜੂਦ ਨੇ, ਪਰ ਅੱਜ ਦੇ ਹਾਲਾਤ ਜਿਹੜੇ ਤੁਹਾਨੂੰ YouTube ਪਰ ਦਿਖਾਉਂਦੇ ਨੇ, ਜਾ ਜਾ ਕੇ ਉੱਥੇ ਭਾਈਚਾਰਕ ਸਾਂਝ ਦਿਖਾਉਂਦੇ ਨੇ, ਉਹਨਾਂ ਨੂੰ ਇਹ ਵੀ ਦੱਸਣਾ ਚਾਹੀਦਾ ਕਿ ਜਦੋਂ ਸਿੱਖਾਂ ਦੀ ਗਿਣਤੀ ਉੱਥੇ ਵੀਹ ਤੋਂ ਤੀਹ ਪਰਸੈਂਟ ਸੀ, ਅੱਜ ਕੇਵਲ ਇੱਕ ਦੋ ਪਰਸੈਂਟ ਰਹਿ ਗਈ ਹੈ। ਜਾਂ ਤਾਂ ਉੱਥੋਂ ਸਿੱਖ ਮਾਰ ਕੇ ਭਜਾ ਦਿੱਤੇ ਗਏ ਨੇ, ਜਾਂ ਫਿਰ ਸਿੱਖਾਂ ਦਾ ਜੋ ਧਰਮ ਆ ਉਹ ਤਬਦੀਲ ਕਰ ਦਿੱਤਾ ਗਿਆ ਹੈ। ਹੁਣ ਤੇ ਸਿਰਫ ਉੱਥੇ ਜੋ ਯਾਤਰੂ ਸਿੱਖ ਨੇ ਉਹੀ ਆਉਂਦੇ ਨੇ। ਜੋ ਪੁਰਾਤਨ ਸਿੱਖ ਸੀ, ਉਸ ਜਗ੍ਹਾ 'ਤੇ ਰਹਿੰਦੇ ਸੀ, ਉਹ ਸਾਰੇ ਇਹਨਾਂ ਭਾਈਚਾਰਿਆਂ ਵੱਲੋਂ ਕੱਢ ਦਿੱਤੇ ਗਏ ਨੇ। ਜੇ ਕਿਸੇ ਨੂੰ ਨਹੀਂ ਯਕੀਨ, ਉਹ ਜਾ ਕੇ ਗੂਗਲ ਕਰ ਸਕਦਾ ਕਿ ਕਿਸ ਤਰ੍ਹਾਂ ਸਿੱਖਾਂ ਦੀ ਗਿਣਤੀ ਉੱਥੋਂ ਇਹਨਾਂ ਦੀ ਭਾਈਚਾਰਕ ਸਾਂਝ ਵਾਲਿਆਂ ਨੇ ਜਾਂ ਤਾਂ ਮਾਰ ਕੇ ਭਜਾ ਦਿੱਤੇ ਜਾਂ ਉਹਨਾਂ ਦਾ ਧਰਮ ਤਬਦੀਲ ਕਰ ਦਿੱਤਾ। ਆਓ ਮਹਾਰਾਜ ਅੱਗੇ ਅਰਦਾਸ ਕਰੀਏ ਕਿ ਜੋ ਵਿਛੜੇ ਗੁਰੂ ਧਾਮ ਨੇ, ਉਹਨਾਂ ਦੀ ਸੇਵਾ ਅਤੇ ਸੰਭਾਲ ਗੁਰਸਿੱਖਾਂ ਨੂੰ ਬਖਸ਼ੀ ਜਾਵੇ।